ਪੰਜਾਬ ਡੁੱਬਿਆ ਪਿਆ, ਸਾਨੂੰ ਆਸਾਂ ਸੀ ਪੀਐਮ ਸਾਹਿਬ ਸਾਡੇ ਆਣਗੇ, ਪੰਜਾਬ ਦੇ ਵਿੱਚ ਕੋਈ ਨਾ ਕੋਈ ਰਾਹਤ ਮਿਲੇਗੀ। ਇਹ ਕਿਸ ਤਰ੍ਹਾਂ ਦਾ ਇੰਜੈਕਸ਼ਨ ਲਗਾ ਕੇ ਗਏ ਨੇ ਪੰਜਾਬੀਆਂ ਨੂੰ?
ਤੇ ਆਏ ਵੀ ਦੇਰ ਨਾਲ ਔਰ ਜਿਹਨੂੰ ਕਹਿੰਦੇ ਨਾ ਇੱਕ ਮਜ਼ਾਕ ਕਰਕੇ ਪੰਜਾਬ ਦੇ ਨਾਲ ਇਹ ਚਲੇ ਗਏ ਨੇ। ਪੰਜਾਬੀਆਂ ਨੇ ਆਪਣੀ ਜਿਹੜੀ ਇੱਕ ਸ਼ਕਤੀ ਹੈ, ਜਿਹੜੇ ਕਿ ਪੰਜਾਬ ਨੂੰ ਉਹਨਾਂ ਨੇ ਬਿਨਾਂ ਕਿਸੇ ਗੌਰਮੈਂਟ ਦੀ ਸਹਾਇਤਾ ਤੋਂ ਦੁਬਾਰਾ ਤੋਂ ਖੜਾ ਕਰ ਰਹੇ ਨੇ। ਅੱਜ ਪੰਜਾਬੀ ਜਿਹੜੇ ਉੱਥੇ ਕਿੰਨੀ ਸਾਡੇ ਕੋਲ ਮਿਸਾਈਲਸ ਆ ਰਹੇ ਨੇ ਕਿ ਇੱਥੇ ਇੱਕ ਸਰਦਾਰ ਸਾਹਿਬ ਨੇ ਕਪੂਰਥਲਾ, ਜਿਨ੍ਹਾਂ ਨੇ ਆਪਣੀ ਫੈਕਟਰੀ ਬੰਦ ਕਰਕੇ ਉੱਥੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਗੋਲਡਨ ਓਪਰਚੁਨਿਟੀ ਸੀ ਤੇ ਤੁਸੀਂ ਪੰਜਾਬ ਵਿੱਚ ਜਾਂਦੇ ਪਹਿਲੇ ਦਿਨ, ਤੁਸੀਂ ਤੇ ਟਵੀਟ ਤੱਕ ਨਹੀਂ ਕੀਤਾ ਪੰਜਾਬ ਦਾ ਨਾਂ, ਤੁਸੀਂ ਤੇ ਵਿਪਦਾ ਪੂਰੇ ਉਹ ਸਾਰਿਆਂ ਨੂੰ ਮਿਲਾ ਕੇ ਇੱਕ ਛੋਟਾ ਜਿਹਾ ਟਵੀਟ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਗਏ ਹੋ ਤੇ ਸੋਲਾਂ ਸੌ ਕਰੋੜ ਰੁਪਇਆ ਤੁਸੀਂ ਦੇ ਰਹੇ ਹੋ। ਹਰ ਕਮਿਊਨਿਟੀ ਪੰਜਾਬ ਦੇ ਨਾਲ ਖੜੀ ਹੈ, ਸਾਡੇ ਹਿੰਦੂ ਭਰਾ ਖੜੇ ਨੇ, ਮੁਸਲਮਾਨ ਭਰਾ ਖੜੇ ਨੇ, ਸਿੱਖ ਖੜੇ ਨੇ, ਸਾਰੇ ਪੰਜਾਬ ਦੇ ਨਾਲ ਖੜੇ ਨੇ।
ਹੂੰ
ਪਰ ਮੈਂ ਸਮਝਦਾ ਸਰਕਾਰਾਂ ਕਿੱਥੇ ਨੇ?
ਪੀਐਮ ਸਾਹਿਬ ਨੂੰ ਉੱਥੇ ਮਿਲੇ ਵੀ ਨੇ, ਕਿਸਾਨ ਮਿਲੇ ਨੇ, ਜਾਂ ਉਹ ਕਹਿੰਦੇ ਨੇ ਕਿ BJP ਦੇ ਆਪਣੇ ਬੰਦੇ ਸੀ, ਕਿਸਾਨ ਦੇ ਵਿੱਚੋਂ ਲਿੱਤੇ ਨਹੀਂ। ਬਾਰਾਂ ਹਜ਼ਾਰ ਕਰੋੜ ਦਾ ਆਂਦਾ ਪਿਆ ਕਿ ਇਹ ਗੱਲ ਆਂਦੀ ਵੀ ਪੰਜਾਬ ਦੇ ਖਾਤੇ ਦੇ ਵਿੱਚ ਪਿਆ ਹੋਇਆ ਹੈ, ਰਾਹਤ ਫੰਡ ਪਿਆ ਹੋਇਆ, ਉਹ ਕੀ ਮਾਮਲਾ ਕੀ ਹੈ?
ਉਹ ਰਾਹਤ ਫੰਡ ਨਹੀਂ ਹੈ, ਉਹ ਤੇ ਉਹ ਤੇ ਸਟੇਟ ਦਾ ਫੰਡ ਹੈ ਜਿਹੜਾ ਉਹਨਾਂ ਨੇ ਸਰਕਾਰ ਚਲਾਉਣ ਵਾਸਤੇ, ਜਿਹੜੇ ਉਹਨਾਂ ਕੋਲ ਪੈਸੇ ਨੇ, ਤਨਖਾਹਾਂ ਦੇਣੀਆਂ, ਡਿਵੈਲਪਮੈਂਟ ਕਰਨੀਆਂ। ਪੰਜਾਬੀਆਂ ਨੇ ਹੋਰ ਵੀ ਅੱਗੇ ਆਉਣਾ ਹੈ, ਅਰਦਾਸਾਂ ਇਹਨਾਂ ਦੇ ਨਾਲ ਨੇ।
ਹੂੰ
ਅਸੀਂ ਐਨ ਆਰ ਆਈਜ਼ ਕਮਿਊਨਿਟੀ ਇੱਥੋਂ ਬੜਾ ਹੈਲਪ ਹੋ ਰਹੀਆਂ ਨੇ, ਲੋਕਲ ਬੜੀ ਹੈਲਪ ਹੋ ਰਹੀ ਹੈ ਔਰ ਚੜ੍ਹਦੀ ਕਲਾ 'ਚ ਰਹਿਣ ਵਾਲੇ ਨੇ, ਸਰਬੱਤ ਦਾ ਭਲਾ ਮੰਨਣ ਵਾਲੇ ਨੇ ਪੰਜਾਬੀ।
ਬਿਲਕੁਲ ਜੀ। ਹੂੰ ਨੇਪਾਲ ਦੇ ਦੇਸ਼ ਹੈਗਾ, ਇਸ ਟਾਈਮ ਅੱਗ ਦੀ ਚੋਂਚ ਦੇ ਵਿੱਚ ਝੁਲਸ ਲਿਆ, ਕਿਸ ਤਰ੍ਹਾਂ ਦੇਖਦੇ ਹੋ?
ਕੁਝ ਸਾਈਟਾਂ ਬੈਨ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਉੱਥੇ ਇੱਕ ਬੜੀ ਹਿੰਸਾ ਭੜਕੀ ਔਰ ਇੱਕ ਵੀਹ ਬੰਦੇ ਮਾਰੇ ਗਏ ਤੇ ਸਿਚੁਏਸ਼ਨ ਕਾਫੀ ਟੈਂਸ ਹੈ, ਪਰ ਮੈਂ ਸਮਝਦਾ ਕਿ ਜਲਦੀ ਕੰਟਰੋਲ 'ਚ ਹੋ ਜਾਏਗੀ।
ਹੂੰ ਹੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਦੇ ਮੁੱਦਿਆਂ ਦੇ ਵਿੱਚ ਵੀਕਲੀ ਤੁਹਾਡਾ ਸਵਾਗਤ ਹੈ। ਹਰ ਵੀਕ ਦੀ ਤਰ੍ਹਾਂ ਅੱਜ ਸਾਡੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ ਜੀ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਆਪਾਂ ਅੱਗੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਡਾਕਟਰ ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ।
Thank you Varinder ਜੀ, ਔਰ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਪੰਜਾਬ ਡੁੱਬਿਆ ਪਿਆ, ਸਾਨੂੰ ਆਸਾਂ ਸੀ ਪੀਐਮ ਸਾਹਿਬ ਸਾਡੇ ਆਣਗੇ, ਪੰਜਾਬ ਦੇ ਵਿੱਚ ਕੋਈ ਨਾ ਕੋਈ ਰਾਹਤ ਮਿਲੇਗੀ। ਇਹ ਕਿਸ ਤਰ੍ਹਾਂ ਦਾ ਇੰਜੈਕਸ਼ਨ ਲਗਾ ਕੇ ਗਏ ਨੇ ਪੰਜਾਬੀਆਂ ਨੂੰ, ਕੀ ਕਹੋਗੇ ਇਹਦੇ ਬਾਰੇ?
ਵਰਿੰਦਰ ਜੀ, ਕਹਾਵਤ ਹੈ ਦੇਰ ਆਏ ਦਰੁਸਤ ਆਏ, ਪਰ ਇੱਥੇ ਮੈਨੂੰ ਦਰੁਸਤ ਕੁਝ ਵੀ ਨਜ਼ਰ ਨਹੀਂ ਆਇਆ।
ਜੀ। ਹੂੰ
ਇੱਕ ਤੇ ਆਏ ਵੀ ਦੇਰ ਨਾਲ ਔਰ ਜਿਹਨੂੰ ਕਹਿੰਦੇ ਨਾ ਇੱਕ ਮਜ਼ਾਕ ਕਰਕੇ ਪੰਜਾਬ ਦੇ ਨਾਲ ਇਹ ਚਲੇ ਗਏ ਨੇ। ਪਹਿਲਾਂ ਤੇ ਤੁਸੀਂ ਵੇਖੋ, ਇੱਕ ਮਹੀਨਾ ਹੋ ਗਿਆ ਹੈ ਪੰਜਾਬ ਬਾੜ ਦੇ ਵਿੱਚ ਜੂਝ ਰਿਹਾ, ਔਰ ਮੈਂ ਸਲੂਟ ਕਰਨਾ ਉਹਨਾਂ ਪੰਜਾਬੀਆਂ ਨੂੰ, ਮੈਂ ਸਲੂਟ ਕਰਨਾ ਹਿੰਦੁਸਤਾਨ ਦੇ ਉਹ ਲੋਕਾਂ ਨੂੰ ਜਿਨ੍ਹਾਂ ਨੇ ਖੜੇ ਹੋ ਕੇ ਇਸ ਵੇਲੇ ਪੰਜਾਬ ਦੇ ਨਾਲ ਖੜੇ ਹੋਏ ਨੇ।
ਬਿਲਕੁਲ।
ਔਰ ਪੰਜਾਬੀਆਂ ਨੇ ਆਪਣੀ ਜਿਹੜੀ ਇੱਕ ਸ਼ਕਤੀ ਹੈ, ਜਿਹੜੇ ਕਿ ਪੰਜਾਬ ਨੂੰ ਉਹਨਾਂ ਨੇ ਬਿਨਾਂ ਕਿਸੇ ਗੌਰਮੈਂਟ ਦੀ ਸਹਾਇਤਾ ਤੋਂ ਦੁਬਾਰਾ ਤੋਂ ਖੜਾ ਕਰ ਰਹੇ ਨੇ।
ਅੱਜ ਪੰਜਾਬੀ ਜਿਹੜੇ ਉੱਥੇ ਕਿੰਨੀ ਸਾਡੇ ਕੋਲ ਮਿਸਾਈਲਸ ਆ ਰਹੇ ਨੇ ਕਿ ਇੱਥੇ ਇੱਕ ਸਰਦਾਰ ਸਾਹਿਬ ਨੇ ਕਪੂਰਥਲਾ, ਜਿਨ੍ਹਾਂ ਨੇ ਆਪਣੀ ਫੈਕਟਰੀ ਬੰਦ ਕਰਕੇ ਉੱਥੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰਤੀਆਂ।
ਬਿਲਕੁਲ।
ਸੌ ਕਿਸ਼ਤੀਆਂ ਉਹਨਾਂ ਨੇ ਬਣਾ ਕੇ ਆਪਣੀ ਫੈਕਟਰੀ ਵਿੱਚ ਔਰ ਪੰਜਾਬ ਵਿੱਚ ਫ੍ਰੀ ਵੰਡੀਆਂ ਨੇ। ਇਹ ਜਿਹੇ ਕਈ ਐਗਜ਼ਾਮਪਲਸ ਨੇ। ਗੋਡਾਊਨ ਖੁੱਲ ਗਏ ਨੇ ਲੋਕ ਜਿੱਥੇ ਲੋਕਾਂ ਨੂੰ ਫਰਨੀਚਰ, ਵਾਸ਼ਿੰਗ ਮਸ਼ੀਨਾਂ, ਬਲਕਿ ਕੀ ਕੀ ਸਮਾਨ ਅੱਜ ਪੰਜਾਬ ਵਿੱਚ ਜਾ ਰਿਹਾ ਬਾਹਰੋਂ ਜਿਹੜੇ, ਉਹ ਸਿਰਫ ਪੰਜਾਬੀ ਕਰ ਰਹੇ ਨੇ।
ਬਿਲਕੁਲ।
ਉਸ ਪੰਜਾਬ ਨੂੰ ਉਹਨੂੰ ਸਲਾਮ, ਸਲੂਟ ਕਰਦੇ ਆ ਉੱਥੇ। ਔਰ ਉਸੇ ਉਹਦਾ ਦੂਜਾ ਰੂਪ ਸਾਡੀਆਂ ਸਰਕਾਰਾਂ, ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਤੁਸੀਂ ਅੱਜ ਪੰਜਾਬ ਦੇ ਨਾਲ ਇਵੇਂ ਬਿਹੇਵ ਕੀਤਾ ਹੈ।
ਹੂੰ
ਜਿਹੜਾ ਭਾਰਤ ਦਾ ਅੰਨਦਾਤਾ ਤੁਸੀਂ ਕਹਿੰਦੇ ਹੋ, ਕਿਸਾਨ ਜਿਹੜੇ ਭਾਰਤ ਦੀ ਬ੍ਰੈਡ ਬਾਸਕਟ ਨੇ, ਅੱਜ ਉਹਨਾਂ ਕਿਸਾਨਾਂ ਨਾਲ ਤੁਸੀਂ ਇਹ ਜਿਹਾ ਵਰਤਾਵ ਕੀਤਾ ਹੈ।
ਹੂੰ
ਮੈਂ ਸਮਝਦਾ ਕਿ ਇਹ ਪ੍ਰਾਈਮ ਮਿਨਿਸਟਰ ਵਾਸਤੇ ਇਸ ਵੇਲੇ ਬਹੁਤ ਗੋਲਡਨ ਓਪਰਚੁਨਿਟੀ ਸੀ ਕਿ ਤੁਸੀਂ ਪੰਜਾਬ ਵਿੱਚ ਜਾਂਦੇ ਪਹਿਲੇ ਦਿਨ। ਤੁਸੀਂ ਤੇ ਟਵੀਟ ਤੱਕ ਨਹੀਂ ਕੀਤਾ ਪੰਜਾਬ ਦਾ ਨਾਂ, ਤੁਸੀਂ ਤੇ ਵਿਪਦਾ ਪੂਰੇ ਉਹ ਸਾਰਿਆਂ ਨੂੰ ਮਿਲਾ ਕੇ ਇੱਕ ਛੋਟਾ ਜਿਹਾ ਟਵੀਟ ਕੀਤਾ। ਉਸ ਤੋਂ ਬਾਅਦ ਤੁਸੀਂ ਗਏ ਹੋ ਤੇ ਸੋਲਾਂ ਸੌ ਕਰੋੜ ਰੁਪਇਆ ਤੁਸੀਂ ਦੇ ਰਹੇ ਹੋ।
ਹੂੰ
ਸੋਲਾਂ ਸੌ ਕਰੋੜ, ਦੋ ਹਜ਼ਾਰ ਪਿੰਡ ਡੁੱਬਿਆ ਪੰਜਾਬ ਦਾ।
ਬਿਲਕੁਲ।
ਤੇ ਇੱਕ ਇੱਕ ਕਰੋੜ ਵੀ ਨਹੀਂ ਆ ਰਿਹਾ ਇੱਕ ਪਿੰਡ ਨੂੰ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਆਪਣੀ ਕੁਰਸੀ ਬਚਾਉਣ ਵਾਸਤੇ ਤੁਸੀਂ ਉੱਥੇ ਚੰਦਰਬਾਬੂ ਨਾਇਡੂ ਨੂੰ ਪੱਚੀ ਹਜ਼ਾਰ ਕਰੋੜ ਦੇ ਦਿੰਦੇ ਹੋ, ਹੋਰ ਸਟੇਟਾਂ ਨੂੰ ਤੁਸੀਂ ਵੀਹ ਵੀਹ ਹਜ਼ਾਰ ਕਰੋੜ ਦੇ ਦਿੰਦੇ ਹੋ, ਤੇ ਪੰਜਾਬ ਜਿਹੜਾ ਇਸ ਵੇਲੇ ਬਿਲਕੁਲ ਚਪੇਟ 'ਚ ਆ ਗਿਆ, ਕਿਸਾਨ ਉੱਥੇ ਦੇ ਜਿਹੜੇ ਨੇ ਗ੍ਰਸਤ ਨੇ, ਉਹਨਾਂ ਨੂੰ ਤੁਸੀਂ ਸੋਲਾਂ ਸੌ ਕਰੋੜ ਦੇ ਰਹੇ ਹੋ।
ਹੂੰ ਹੂੰ ਬਿਲਕੁਲ।
ਕੀ ਹੈ?
ਚਾਰ ਸੌ ਤੋਂ ਉੱਤੇ ਜ਼ਮੀਨਾਂ ਏਕੜ ਜਿਹੜੇ ਉਹ ਰੁਲ ਗਏ ਨੇ,
ਸਾਰਿਆਂ ਨੂੰ ਦਿਸ ਰਿਹਾ। ਔਰ ਉਸ ਤੋਂ ਬਾਅਦ ਦੇਖੋ ਹੋਰ ਜਿਹਨੂੰ ਕਹਿੰਦੇ ਨਾ ਜਾਲਸਾਜੀ ਇਹ ਗੋਦੀ ਮੀਡੀਆ ਦੀ, ਜਿਵੇਂ ਸ਼ਬਦਾਂ ਦਾ ਹੇਰ ਫੇਰ ਕਰਕੇ ਕਿ ਲੋਕ ਬੇਵਕੂਫ ਬੈਠੇ ਨੇ।
ਹੂੰ
ਕਹਿੰਦੇ ਜੀ ਇਹ ਸੋਲਾਂ ਸੌ ਕਰੋੜ ਜਦੋਂ ਲੱਗਿਆ ਵੀ ਇਹ ਤੇ ਬਹੁਤ ਘੱਟ ਦੇਤਾ ਅਸੀਂ ਤੇ ਹੁਣ ਇਹਦੀ ਚੱਲ ਰਹੀ, ਕਹਿੰਦੇ ਸੋਲਾਂ ਸੌ ਕਰੋੜ ਇਨ ਐਡੀਸ਼ਨ ਟੂ ਬਾਰਾਂ ਹਜ਼ਾਰ ਕਰੋੜ ਜੈਸਾ ਜਿਹੜਾ ਪੰਜਾਬ ਦੀ ਕਿੱਟੀ ਵਿੱਚ ਪੰਜਾਬ ਸਟੇਟ ਕੋਲ ਆਲਰੇਡੀ ਪਿਆ ਹੈ, ਉਹ ਤੇ ਪੰਜਾਬ ਦਾ ਪੈਸਾ ਹੈ।
ਅਸੀਂ ਉੱਤੇ ਵੀ ਗੱਲਬਾਤ ਕਰਾਂਗੇ।
ਅੱਜ ਦੀ ਤਰੀਕ ਵੀ ਤੁਹਾਡੇ ਕੋਲ ਪੰਜ ਸੌ ਰੁਪਇਆ ਪਿਆ ਹੈ ਤੇ ਮੈਂ ਤੁਹਾਨੂੰ ਸੌ ਰੁਪਇਆ ਹੋਰ ਦੇਵਾਂ ਤੇ ਕਿਹਾ ਜੀ ਮੈਂ ਤੇ ਸੌ ਰੁਪਇਆ ਦੇਤਾ ਹੈ ਇਨ ਐਡੀਸ਼ਨ ਟੂ ਜਿਹੜਾ ਪੰਜ ਸੌ ਇਹਨਾਂ ਕੋਲ ਪਿਆ ਹੈ, ਉਹ ਕਿਉਂ ਗਿਣਨਾ ਪੰਜ ਸੌ? ਉਹ ਤੇ ਪੰਜਾਬ ਦਾ ਆਪਣਾ ਆਪਣਾ ਪੈਸਾ, ਉਹਨਾਂ ਦੇ ਆਪਣੇ ਫੰਡਸ ਪਏ ਨੇ, ਉਹ ਜਿੱਧਰ ਮਰਜ਼ੀ ਯੂਜ਼ ਕਰਨ। ਫਲੱਡ ਵਾਸਤੇ ਤੁਸੀਂ ਕਿੰਨਾ ਐਕਸਟਰਾ ਪੰਜਾਬ ਨੂੰ ਦੇ ਰਹੇ ਹੋ?
ਹੂੰ
ਉਹਦੇ ਸੋਲਾਂ ਸੌ ਕਰੋੜ ਜੋ ਕਿ ਕੁਝ ਵੀ ਨਹੀਂ।
ਬਿਲਕੁਲ।
ਇਹ ਤੇ ਮੈਂ ਸਮਝਦਾ ਕਿ ਇਹ ਤੇ ਸਟੇਟ ਗਵਰਨਮੈਂਟ ਔਰ ਸਟੇਟ ਇਹ ਤੇ ਸੈਂਟਰ ਗਵਰਨਮੈਂਟ ਦੀ ਮੈਂ ਸਮਝਦਾ ਬੜੀ ਵੱਡੀ ਚੂਕ ਹੈ। ਔਰ ਤਦੇ ਹੀ ਫਿਰ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਕਿ ਸਿੱਖਾਂ ਨਾਲ ਵਿਤਕਰਾ ਹੋ ਰਿਹਾ ਪੰਜਾਬ, ਇਹ ਇਹਨਾਂ ਗੱਲਾਂ ਤੋਂ ਹੀ ਸ਼ੁਰੂ ਹੁੰਦਾ ਹੈ।
ਹੂੰ
ਤੁਸੀਂ ਇਹ ਇਹ ਬੜਾ ਵੱਡਾ ਮੌਕਾ ਸੀ ਸੈਂਟਰ ਗਵਰਨਮੈਂਟ ਕੋਲ ਕਿ ਇੱਥੇ ਆ ਕੇ ਸਿੱਖਾਂ ਨੂੰ ਅੱਜ ਉਹਨਾਂ ਨੇ, ਔਰ ਮੈਂ ਸਿਰਫ ਸਿੱਖਾਂ ਦੀ ਨਹੀਂ ਗੱਲ ਕਰ ਰਿਹਾ, ਪੰਜਾਬ ਸਾਰਿਆਂ ਦਾ ਹੈ।
ਬਿਲਕੁਲ।
ਪੰਜਾਬੀ ਸਾਡੇ ਹਿੰਦੂ ਭਰਾ ਵੀ ਨੇ ਉੱਥੇ, ਸਾਡੇ ਹੋਰ ਵੀ ਸਾਰੇ ਉੱਥੇ ਹਰ ਮਜ਼ਹਬ ਦੇ ਲੋਕ ਰਹਿੰਦੇ ਨੇ, ਹਰ ਪ੍ਰਾਂਤ ਤੇ।
ਬਿਲਕੁਲ ਹੈਗੇ ਨੇ,
ਹੁਣ ਤੇ ਬਿਹਾਰ ਤੋਂ ਲੋਕ ਆ ਕੇ ਉੱਥੇ ਬੈਠੇ ਹੋਏ ਨੇ ਜਿਹੜੇ ਹੁਣ ਪੰਜਾਬ ਦਾ ਹੀ ਹਿੱਸਾ ਬਣ ਚੁੱਕੇ ਨੇ।
ਬਿਲਕੁਲ।
ਤੇ ਤੁਸੀਂ ਪੰਜਾਬ ਨਾਲ ਇਵੇਂ ਕਿਉਂ ਕਰਦੇ ਹੋ?
ਹੂੰ ਬਹੁਤ ਸੋਚਣ ਵਾਲੀ ਗੱਲ ਹੈ, ਕਿਉਂਕਿ ਉੱਥੇ ਦੇ ਕਿਸਾਨ ਕਿਰਤ ਕਰਦਾ ਸੀ, ਸਮਾਨ ਲੈਂਦਾ ਤੇ ਬਾਣੀਏ ਕੋਈ ਸੀ, ਉਹ ਵੀ ਠੱਪ ਪਿਆ ਹੋਇਆ ਪੰਜਾਬ ਦੇ ਵਿੱਚ।
ਬਿਲਕੁਲ, ਭਾਵੇਂ ਹਿੰਦੂ ਹੋਏ, ਭਾਵੇਂ ਸਿੱਖ ਹੋਏ, ਭਾਵੇਂ ਕ੍ਰਿਸਚਨ ਹੋਏ, ਮੁਸਲਮਾਨ ਹੋਣ, ਪੰਜਾਬ ਇਸ ਵੇਲੇ ਇੰਪੈਕਟ ਹੈ ਫਲੱਡਸ ਦੇ ਨਾਲ।
ਬਿਲਕੁਲ।
ਔਰ ਔਰ ਉਸ ਪੰਜਾਬ ਸਟੇਟ ਨੂੰ ਇਵੇਂ ਕਰਨਾ ਇਹ ਇਹ ਬਹੁਤ ਹੀ, ਮੈਂ ਸਮਝਦਾ ਇਹ ਬਹੁਤ ਗਲਤ ਗੱਲ ਹੈ। ਬਲਕਿ ਲੋਕ ਉੱਠ ਕੇ ਸਾਹਮਣੇ ਆਏ ਨੇ। ਜਿੰਨਾ ਪਿਆਰ ਅਸੀਂ ਵੇਖ ਰਹੇ ਹਾਂ ਇੱਕ ਆਮ ਆਦਮੀ ਇਸ ਵੇਲੇ ਪੰਜਾਬ ਨੂੰ ਦੇ ਰਿਹਾ, ਕਿਉਂਕਿ ਪੰਜਾਬ ਹਮੇਸ਼ਾ ਜਦ ਹੋਰ ਕਿਧਰੇ ਵਿਪਦਾ ਆਉਂਦੀ, ਪੰਜਾਬ ਹਮੇਸ਼ਾ ਖੜਾ ਹੋਇਆ ਲੋਕਾਂ ਵਾਸਤੇ।
ਬਿਲਕੁਲ ਜੀ।
ਔਰ ਲੋਕ ਅੱਜ ਵਾਪਸ ਪੰਜਾਬ ਵੱਲ ਆ ਰਹੇ ਨੇ। ਸਾਡੀ ਬਾਲੀਵੁੱਡ ਦੀ ਫਿਲਮ ਇੰਡਸਟਰੀ ਪੂਰੀ ਪੰਜਾਬ ਦੇ ਨਾਲ ਖੜ ਗਈ ਹੈ। ਸਾਡੇ ਆਪਣੇ ਪੰਜਾਬ ਦੇ ਜਿਹੜੇ ਸਟਾਰਸ ਨੇ, ਦਿਲਜੀਤ ਦੋਸਾਂਝ ਲੈ ਲਓ ਜਾਂ ਸਾਰਿਆਂ ਦੇ ਮੈਂ ਹੁਣ ਨਾਂ ਲਵਾਂ ਤੇ ਸਾਰੇ ਅੱਗੇ ਆ ਗਏ ਨੇ। ਔਰ ਔਰ ਸਭ ਤੋਂ ਵੱਡੀ ਗੱਲ, ਹਰਿਆਣਾ ਤੋਂ ਵੀ ਲੋਕ ਸਪੋਰਟ ਕਰ ਰਹੇ ਨੇ ਪੰਜਾਬ ਨੂੰ।
ਬਿਲਕੁਲ। ਹੂੰ
ਹਰਿਆਣਾ ਦੀ ਮੁਸਲਿਮ ਕਮਿਊਨਿਟੀ ਦੀ ਲੇਡੀਜ਼ ਨੇ ਆਪਣੇ ਜੇਵਰ ਤੱਕ ਲਾਹ ਕੇ, ਗਹਿਣੇ ਲਾਹ ਕੇ ਤੇ ਪੰਜਾਬ ਵੱਲ ਭੇਜੇ ਨੇ।
ਇਹ ਇਹ ਬਹੁਤ ਵੱਡੀ ਗੱਲ ਹੈ ਕਿ ਮੁਸਲਿਮ ਕਮਿਊਨਿਟੀ ਵੀ ਅੱਜ ਸਿੱਖ ਭਾਈਚਾਰੇ ਦੇ ਨਾਲ ਖੜੀ ਹੈ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਡੁੱਬਦਾ ਹੋਇਆ ਦੇਖਿਆ ਉਹਨਾਂ ਨੇ।
ਬਿਲਕੁਲ, ਅੱਜ ਹਰ ਕਮਿਊਨਿਟੀ ਪੰਜਾਬ ਦੇ ਨਾਲ ਖੜੀ ਹੈ।
ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।
ਸਾਡੇ ਹਿੰਦੂ ਭਰਾ ਖੜੇ ਨੇ, ਮੁਸਲਮਾਨ ਭਰਾ ਖੜੇ ਨੇ, ਸਿੱਖ ਖੜੇ ਨੇ, ਸਾਰੇ ਪੰਜਾਬ ਦੇ ਨਾਲ ਖੜੇ ਨੇ। ਪਰ ਮੈਂ ਸਮਝਦਾ ਸਰਕਾਰਾਂ ਕਿੱਥੇ ਨੇ? ਪ੍ਰਾਈਮ ਮਿਨਿਸਟਰ ਕਿਉਂ ਨਹੀਂ ਉਹ ਸਭ ਤੋਂ ਪਹਿਲਾਂ ਵਿਦਇਨ ਥ੍ਰੀ ਡੇਜ਼ ਪੰਜਾਬ ਵਿੱਚ ਆਏ ਔਰ ਉੱਥੇ ਆ ਕੇ ਇੱਕ ਵੱਡੇ ਪੈਕੇਜ ਦਾ ਐਲਾਨ ਕੀਤਾ?
ਹੂੰ
ਹੁਣ ਵੀ ਮਹੀਨੇ ਬਾਅਦ ਉਹ ਆਏ ਨੇ ਤੇ ਇਹ ਉਮੀਦ ਕੀਤੀ ਜਾਂਦੀ ਸੀ ਤੇ ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਕਰੋੜ ਦਾ ਕੋਈ ਪੈਕੇਜ ਦੇ ਕੇ ਜਾਣਗੇ ਪੰਜਾਬ ਨੂੰ ਇਸ ਇਸ ਮੁਸੀਬਤ ਚੋਂ ਨਿਕਲਣ ਵਾਸਤੇ।
ਬਿਲਕੁਲ।
ਸੋਲਾਂ ਸੌ ਕਰੋੜ, ਇਹ ਕੀ ਹੈ?
ਹੂੰ ਮਜ਼ਾਕ, ਮਜ਼ਾਕ ਪੰਜਾਬ ਦੇ ਨਾਲ।
ਮਜ਼ਾਕ ਹੈ? ਤੁਸੀਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਕਰੋੜ ਤੇ ਆਪਣੀ ਕੁਰਸੀਆਂ ਬਚਾਉਣ ਨੂੰ ਦੇ ਦਿੰਦੇ ਹੋ ਇੱਕ ਸਟੇਟ ਨੂੰ।
ਹੂੰ ਬਿਲਕੁਲ। ਡਾਕਟਰ ਜਸਦੀਪ ਜੀ, ਗੱਲਬਾਤ ਕਰਦੇ ਹਾਂ ਕਿ ਜਿਹੜੇ ਪੀਐਮ ਸਾਹਿਬ ਨੂੰ ਉੱਥੇ ਮਿਲੇ ਵੀ ਨੇ, ਕਿਸਾਨ ਮਿਲੇ ਨੇ, ਜਾਂ ਉਹ ਕਹਿੰਦੇ ਨੇ ਕਿ BJP ਦੇ ਆਪਣੇ ਬੰਦੇ ਸੀ, ਕਿਸਾਨ ਤੇ ਵਿੱਚੋਂ ਲਿੱਤੇ ਨਹੀਂ ਗਏ ਗੁਰਦਾਸਪੁਰ ਦੇ ਵਿੱਚ।
ਦੇਖੋ ਜੀ, ਭਾਵੇਂ BJP ਹੋਏ, ਭਾਵੇਂ ਆਮ ਆਦਮੀ ਪਾਰਟੀ ਹੋਏ, ਭਾਵੇਂ Sukhbir Badal ਹੋਏ, ਭਾਵੇਂ Congress ਹੋਏ, ਇਹ ਸਾਰੇ ਪੋਲੀਟੀਸ਼ੀਅਨਸ ਜਿਹੜੇ ਨੇ ਨਾ, ਮੈਂ ਅੱਗੇ ਵੀ ਆਪਣੇ ਸ਼ੋਅ ਤੇ ਕਹਿ ਚੁੱਕਿਆ ਕਿ ਉੱਥੇ ਨੋਟਾਂ ਦੀ ਬੰਡਲ ਹੱਥ 'ਚ ਚੁੱਕ ਕੇ Sukhbir Badal ਨੋਟ ਵੰਡ ਰਿਹਾ ਹੈ, ਉਧਰੋਂ ਆਮ ਆਦਮੀ ਪਾਰਟੀ ਆ ਗਈ ਆਪਣੇ ਨੋਟ ਲੈ ਕੇ। ਇਹ ਕੀ ਹੈ? ਤੁਸੀਂ ਖੈਰਾਤ ਵੰਡ ਰਹੇ ਹੋ?
ਹੂੰ ਲੋਕਾਂ ਨਾਲ ਮਜ਼ਾਕ ਕਰਦੇ ਪਏ।
ਉਹ ਪੀੜਤ ਨੇ, ਉਹਨਾਂ ਇਹ ਇਹ ਮਜ਼ਾਕ ਕਰ ਰਹੇ ਨੇ। ਇਹ ਪੋਲਿਟਿਕਸ ਇਵੇਂ ਕਰਤੀ ਜਿਵੇਂ ਮਜ਼ਾਕ ਹੋ ਰਿਹਾ।
ਹੂੰ ਹੂੰ ਸੁਖਬੀਰ ਕੀ ਆਪਣੇ
ਇਹ ਇਹ ਲੋਕਾਂ ਦੀ ਤੁਸੀਂ ਫੀਲਿੰਗਸ ਦੇਖੋ, ਜਿਹੜੇ ਜਿਨ੍ਹਾਂ ਨੇ ਅਸਲੀ ਗਲੋਬਲ ਸਿੱਖ ਵਾਲੇ ਨੇ ਉੱਥੇ ਆਰਗੇਨਾਈਜੇਸ਼ਨ ਹੈ, ਗਲੋਬਲ ਸਿੱਖ ਕਿਆ ਜ਼ਬਰਦਸਤ ਕੰਮ ਕਰ ਰਹੀ ਹੈ। ਸਿੱਖ ਜਿਹੜੇ ਗ੍ਰਾਸ ਰੂਟ ਤੋਂ ਆ ਗਏ ਨੇ, ਪੰਜਾਬੀ ਆਰਗੇਨਾਈਜੇਸ਼ਨਸ ਆ ਗਈਆਂ ਨੇ, ਸਲਮਾਨ ਖਾਨ ਲੈ ਲਓ ਤੁਸੀਂ, ਅਕਸ਼ੇ ਕੁਮਾਰ, ਸਾਰੇ ਪੰਜਾਬੀ ਜਿਹੜੇ ਨੇ ਇਸ ਵੇਲੇ ਇਕੱਠੇ ਹੋ ਕੇ ਪੰਜਾਬ ਵਾਸਤੇ ਆ ਗਏ ਨੇ। ਤੇ ਇਹ ਪੋਲੀਟੀਕਲ ਪਾਰਟੀਆਂ ਕੀ ਕਰ ਰਹੀਆਂ?
ਬਿਲਕੁਲ ਬਿਲਕੁਲ। ਡਾਕਟਰ ਜਸਦੀਪ ਜੀ, ਕਿ ਪੰਜਾਬ ਦੇ ਵਿੱਚ ਫੋਟੋ ਸ਼ੂਟ ਜ਼ਿਆਦਾ ਨਹੀਂ ਚੱਲ ਰਿਹਾ? ਜਿ- ਜਿੱਦਾਂ ਲਗਾ ਲਓ ਕਿ ਹੱਥ ਦੇ ਵਿੱਚ ਰੋਟੀ ਜਾਂ ਥੱਲੇ ਬਹਿ ਕੇ ਜਾਂ ਕੁਛ ਨਾ ਕੋਈ ਡਰਾਮਾ, ਇਹ ਕੰਮ ਕਰਨ।
ਦੇਖੋ ਜੀ, ਦੋ ਦੋ ਕਿਸਮ ਦੇ ਲੜ ਬੰਦੇ ਨੇ ਉੱਥੇ। ਇੱਕ ਤੇ ਜਿਹੜੀ ਫੋਟੋਆਂ ਖਿਚਵਾ ਰਹੇ ਨੇ, ਜਿਹੜੇ ਸਿਰਫ ਆਪਣਾ ਨਾਂ ਕਰ ਰਹੇ ਨੇ, ਇੱਕ ਵਾਕਈ ਜਿਹੜੀ ਸੇਵਾ ਕਰ ਰਹੇ ਨੇ, ਜਿਹੜੇ ਗ੍ਰਾਸ ਰੂਟ ਲੈਵਲ ਤੇ ਜਾ ਕੇ ਪੂਰਾ।
ਹੂੰ
ਔਰ ਪੰਜਾਬ ਵਿੱਚ ਜ਼ਿਆਦਾਤਰ ਲੋਕ ਇਹ ਜਿਹੇ ਨੇ ਜਿਹੜੇ ਸੇਵਾ ਕਰ ਰਹੇ ਨੇ, ਜਿਹੜੇ ਆਪਣੀ ਫੋਟੋਆਂ ਨਹੀਂ ਖਿਚਾ ਰਹੇ।
ਹੂੰ ਬਿਲਕੁਲ। ਅ, ਸਾਨੂੰ ਨਾਵਾਂ ਦਾ ਵੀ ਨਹੀਂ ਪਤਾ।
ਤਾਂ ਸਾਨੂੰ ਉਹਨਾਂ ਦੇ ਨਾਵਾਂ ਦਾ ਵੀ ਨਹੀਂ ਪਤਾ। ਜਿਵੇਂ ਇੱਕ ਇਹ ਜਿਵੇਂ ਹੁਣੇ ਤੁਹਾਨੂੰ ਐਗਜ਼ਾਮਪਲ ਦਿੱਤਾ, ਇੱਕ ਸਰਦਾਰ ਸਾਹਿਬ ਨੇ, ਮੈਨੂੰ ਵੀ ਉਹਨਾਂ ਦਾ ਨਾਂ ਨਹੀਂ ਪਤਾ, ਉਹਨਾਂ ਦੀ ਕਪੂਰਥਲੇ 'ਚ ਰੇਲਵੇ ਕੋਚ ਦੀ ਫੈਕਟਰੀ ਹੈ, ਉਹ ਉਹ ਸਪਲਾਈ ਕਰਦੇ ਨੇ ਰੇਲਵੇ ਕੋਚ ਦੀ ਫੈਕਟਰੀ ਨੂੰ।
ਬਿਲਕੁਲ ਹੈਗੀ। ਜੀ।
ਉਹਨਾਂ ਨੇ ਸੌ ਕਿਸ਼ਤੀਆਂ ਬਣਾ ਕੇ, ਔਰ ਇਹ ਮੇਨ ਸਟ੍ਰੀਮ ਮੀਡੀਆ ਨੇ ਨਹੀਂ ਤੁਹਾਨੂੰ ਦਿਖਾਈ, ਇਹ ਇਹ ਸੋਸ਼ਲ ਮੀਡੀਆ ਤੇ ਕਿਸੇ ਨੇ ਜਾ ਕੇ ਦੱਸਿਆ ਔਰ ਉਹਦੇ ਇੰਟਰਵਿਊ ਤੱਕ ਦੇਣ ਨੂੰ ਨਹੀਂ ਤਿਆਰ ਸੀ।
ਹੂੰ ਹੂੰ
ਉਹਨਾਂ ਨੂੰ ਪੁੱਛਿਆ ਵੀ ਇੱਕ ਇੱਕ ਬੋਟ ਦੀ ਲਾਗਤ ਕਿੰਨੀ ਆ ਰਹੀ, ਤੁਸੀਂ ਸੌ ਦੇਤੀਆਂ ਨੇ ਬਣਾ ਕੇ।
ਹੂੰ
ਉਹਨਾਂ ਕਿਹਾ ਜੀ ਮੈਨੂੰ ਆਪ ਨਹੀਂ ਪਤਾ, ਇਹ ਤੇ ਵਾਹਿਗੁਰੂ ਦੇ ਖਜ਼ਾਨੇ ਨੇ, ਚੱਲੀ ਜਾ ਰਹੇ।
ਹੂੰ ਹੂੰ ਬਿਲਕੁਲ, ਅੱਜ ਪਤਾ ਲੱਗ ਗਿਆ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਕੌਣ ਖੜਾ ਹੈਗਾ ਕਿ ਸਰਕਾਰ ਇੱਕ ਬਾਰਾਂ ਹਜ਼ਾਰ ਕਰੋੜ ਦਾ ਆਂਦਾ ਪਿਆ ਕਿ ਇਹ ਗੱਲ ਆਂਦੀ ਵੀ ਪੰਜਾਬ ਦੇ ਖਾਤੇ ਦੇ ਵਿੱਚ ਪਿਆ ਹੋਇਆ ਹੈ, ਰਾਹਤ ਫੰਡ ਪਿਆ ਹੋਇਆ, ਉਹ ਕੀ ਮਾਮਲਾ ਕੀ ਹੈ?
ਇਹ ਸਪਿਰਿਟ ਹੈ ਪੰਜਾਬ ਦੀ, ਇਹ ਸਪਿਰਿਟ ਹੈ ਪੰਜਾਬੀਆਂ ਦੀ। ਉਹ ਰਾਹਤ ਫੰਡ ਨਹੀਂ ਹੈ, ਉਹ ਤੇ ਉਹ ਤੇ ਸਟੇਟ ਦਾ ਫੰਡ ਹੈ ਜਿਹੜਾ ਉਹਨਾਂ ਨੇ ਸਰਕਾਰ ਚਲਾਉਣ ਵਾਸਤੇ, ਜਿਹੜੇ ਉਹਨਾਂ ਕੋਲ ਪੈਸੇ ਨੇ, ਤਨਖਾਹਾਂ ਦੇਣੀਆਂ, ਡਿਵੈਲਪਮੈਂਟ ਕਰਨੀਆਂ, ਉਹ ਕੋਈ ਐਕਸਟਰਾ ਕੋਈ ਉਹਨਾਂ ਕੋਲ ਨਹੀਂ ਪਿਆ ਕਿ ਉਹ ਰਾਹਤ ਬਾੜ ਵਾਸਤੇ ਸੈਂਟਰਲ ਗਵਰਨਮੈਂਟ ਉਹਨਾਂ ਨੂੰ ਦੇ ਦਿੱਤਾ।
ਹੂੰ ਇਹ ਮੀਡੀਆ ਸਿਰਫ ਇਹ ਬਣਾ ਰਿਹਾ ਕਿ
ਇਹ ਸਿਰਫ ਗੋਦੀ ਮੀਡੀਆ ਨੇ ਇਹਨੂੰ ਚੁੱਕਿਆ ਹੈ ਔਰ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਿ ਹਾਂ ਸੋਲਾਂ ਸੌ ਕਰੋੜ ਦੀ ਹੈ, ਬਾਰਾਂ ਹਜ਼ਾਰ ਕਰੋੜ ਤੋਂ ਪਹਿਲੇ ਸੀ ਪੜੇ। ਉਹ ਕਿਹੜਾ ਤੁਹਾਡੇ ਤੁਸੀਂ ਬਾੜ ਵਾਸਤੇ ਦੇ ਦਿੱਤੇ ਸਨ, ਉਹ ਤੇ ਪਹਿਲਾਂ ਦੇ ਪਏ ਸਨ, ਸਟੇਟ ਵਾਸਤੇ ਆਪਣੇ ਪੈਸੇ ਪਏ ਸਨ।
ਹੂੰ ਬਿਲਕੁਲ।
ਤੁਸੀਂ ਪੈਕੇਜ ਤੇ ਸੋਲਾਂ ਸੌ ਕਰੋੜ ਦਾ ਦੇ ਰਹੇ ਹੋ ਨਾ।
ਬਿਲਕੁਲ।
ਕਿ ਇਹਨਾਂ ਨੂੰ ਚਾਹੀਦਾ ਸੀ ਕਿ ਇਹ ਕਹਿੰਦੇ ਕਿ ਇਸ ਟਾਈਮ ਤੇ ਪੰਜਾਬ ਦੇ ਉੱਪਰ ਜਿਹੜਾ ਕਰਜ਼ਾ ਵੀ ਚੜਿਆ ਅਸੀਂ ਉਹ ਵੀ ਮਾਫ ਕਰਦੇ ਹਾਂ।
ਹੂੰ
ਇੰਨੀ ਵੱਡੀ ਵਿਪਦਾ ਆਈ ਹੈ ਪੰਜਾਬ ਦੇ ਉੱਪਰ, ਜਿਹੜਾ ਨੱਬੇ ਦੇ ਦੌਰ ਦਾ ਮਿਲੀਟੈਂਸੀ ਦਾ ਤੁਸੀਂ ਕਰਜ਼ਾ ਪੰਜਾਬ ਦੇ ਉੱਪਰ ਚੜਾ ਕੇ ਬੈਠੇ ਹੋ, ਉਹਦਾ ਇੰਟਰਸਟ ਵੀ ਲੈ ਰਹੇ ਹੋ, ਤੇ ਉਹ ਮਿਲੀਟੈਂਸੀ ਵੀ ਤੁਸੀਂ ਸਰਕਾਰਾਂ ਨੇ ਆਪ ਕਰਾਈ ਸੀ, ਭਾਵੇਂ ਉਹ ਉਸ ਵੇਲੇ Congress ਦੀ ਗਵਰਨਮੈਂਟ ਸੀ, ਆਪ ਮਿਲੀਟੈਂਸੀ ਕਰਵਾਈ, ਆਪ ਪੰਜਾਬ ਨੂੰ ਜਲਾਇਆ, ਫਿਰ ਜਿੰਨਾ ਉਹਦਾ ਖਮਿਆਜਾ ਹੋਇਆ ਉਹ ਵੀ ਪੰਜਾਬ ਦੇ ਹੀ ਮੜਤਾ।
ਹੂੰ ਹੂੰ ਬਿਲਕੁਲ।
ਘੱਟ ਤੋਂ ਘੱਟ ਇਹ ਪ੍ਰਾਈਮ ਮਿਨਿਸਟਰ ਜੇ ਅੱਜ ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖਾਂ ਨਾਲ ਹਮਦਰਦੀ ਹੈ, ਪੰਜਾਬ ਨਾਲ ਹਮਦਰਦੀ ਹੈ, ਤੇ ਉਹ ਕਰਜ਼ਾ ਮਾਫ ਕਰ ਦਿੰਦੇ।
ਬਿਲਕੁਲ। ਡਾਕਟਰ ਜਸਦੀਪ ਜੀ, ਪੰਜਾਬੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਪੰਜਾਬੀਆਂ ਨੂੰ ਕੀ ਸੰਦੇਸ਼ਾ ਦਿਆਂ, ਉਹ ਤੇ ਗੁਰੂ ਦੀ ਧਰਤੀ ਹੈ।
ਹੂੰ
ਪੰਜਾਬੀਆਂ ਦੇ ਪੰਜਾਬ ਦੇ ਉੱਪਰ ਤੇ ਸਾਡੇ ਗੁਰੂਆਂ ਦਾ ਇੰਨਾ ਕੁ ਆਸ਼ੀਰਵਾਦ ਹੈ ਕਿ ਉਹ ਧਰਤੀ ਜਿਹੜੀ ਹੈ ਸਾਡੀ ਉਹ ਉਹ ਕਿਧਰੇ ਨਹੀਂ ਜਾਂਦੀ। ਔਰ ਪੰਜਾਬੀਆਂ ਦੇ ਵਿੱਚ ਇੰਨਾ ਜੋਸ਼ ਤੇ ਜਜ਼ਬਾ ਹੈ ਕਿ ਉਹਨਾਂ ਨੇ ਫਿਰ ਜਿਵੇਂ ਸਪਰਿੰਗ ਨੂੰ ਤੁਸੀਂ ਦੱਬੋ ਨਾ ਤੇ ਹੋਰ ਤੇਜ਼ੀ ਨਾਲ ਉੱਪਰ ਆਉਂਦਾ ਹੈ, ਤੇ ਇਹ ਪੰਜਾਬੀਆਂ ਨੇ ਹੋਰ ਵੀ ਅੱਗੇ ਆਉਣਾ ਹੈ।
ਬਿਲਕੁਲ। ਹੂੰ ਹੂੰ
ਅਰਦਾਸਾਂ ਇਹਨਾਂ ਦੇ ਨਾਲ ਨੇ। ਅਸੀਂ ਐਨ ਆਰ ਆਈਜ਼ ਕਮਿਊਨਿਟੀ ਇੱਥੋਂ ਬੜਾ ਹੈਲਪ ਹੋ ਰਹੀਆਂ ਨੇ, ਲੋਕਲ ਬੜੀ ਹੈਲਪ ਹੋ ਰਹੀ ਹੈ ਔਰ ਚੜ੍ਹਦੀ ਕਲਾ 'ਚ ਰਹਿਣ ਵਾਲੇ ਨੇ, ਸਰਬੱਤ ਦਾ ਭਲਾ ਮੰਨਣ ਵਾਲੇ ਨੇ ਪੰਜਾਬੀ।
ਬਿਲਕੁਲ ਜੀ।
ਔਰ ਇਹ ਸਾਡੀ ਪੰਜਾਬੀ ਜਿਹੜੇ ਨੇ ਔਰ ਸਿੱਖ ਕਮਿਊਨਿਟੀ ਵਿੱਚ ਵੀ ਹੈਗੀ, ਔਰ ਇਹ ਪੰਜਾਬ ਨੇ ਬਿਲਕੁਲ ਰਿਬਾਊਂਡ ਹੋਣਾ ਹੈ ਔਰ ਅਸੀਂ ਸਾਰੇ ਪੰਜਾਬ ਦੇ ਨਾਲ ਖੜੇ ਹਾਂ।
ਬਿਲਕੁਲ, ਅਸੀਂ ਆਸ ਕਰਦੇ ਹਾਂ ਕਿ ਪੰਜਾਬ ਆਪਣੇ ਪੈਰਾਂ ਤੇ ਜਲਦੀ ਆਵੇ। ਅਸੀਂ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਹਾਂ, ਹਰੀਆਂ ਭਰੀਆਂ ਫਸਲਾਂ ਦੇਖਣਾ ਚਾਹੁੰਦੇ ਹਾਂ ਪੰਜਾਬ 'ਚ। ਡਾਕਟਰ ਜਸਦੀਪ ਜੀ, ਗੱਲਬਾਤ ਕਰਦੇ ਹਾਂ ਨੇਪਾਲ ਸੂਬੇ ਦੀ ਸਾਡੇ।
ਨੇਪਾਲ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਇੱਕ ਗੱਲ ਹੋਰ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹਾਂਗਾ ਕਿ ਇਸ ਵੇਲੇ ਇਹ ਯਾਦ ਰੱਖਿਓ ਕਿ ਕਿਹੜੇ ਬੰਦੇ ਤੁਹਾਡੇ ਇਸ ਵੇਲੇ ਨਾਲ ਖੜੇ ਹੋਏ ਸਨ, ਕਿਹੜੀਆਂ ਸਰਕਾਰਾਂ ਤੁਹਾਡੇ ਨਾਲ ਸਨ, ਕਿਹੜੀਆਂ ਪਾਰਟੀਆਂ ਨੇ ਕੀ ਕੀਤਾ।
ਜੀ। ਹੂੰ
ਮੇਰੇ ਹਿਸਾਬ ਨਾਲ ਤੇ ਸਾਰੀਆਂ ਪਾਰਟੀਆਂ ਚੋਰ ਨੇ, ਪਰ ਅਗਲੇ ਇਲੈਕਸ਼ਨ 'ਚ ਤੁਸੀਂ ਧਿਆਨ ਨਾਲ ਵੋਟ ਦੇਣਾ।
ਬਿਲਕੁਲ।
ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਜੀ, ਅ, ਜਸਦੀਪ ਜੀ, ਤੁਸੀਂ ਬਹੁਤ ਅੱਛਾ ਸੁਝਾਅ ਦਿੱਤਾ ਕਿ ਯਾਦ ਰੱਖਣ ਵਾਲੀ ਗੱਲ ਕਿ ਪੱਲੇ ਬੰਨ੍ਹ ਲੈਣ ਜਿਹਨੂੰ ਪੰਜਾਬੀਆਂ 'ਚੋਂ ਕਹਿ ਸਕਦੇ ਹਾਂ ਆਪਾਂ। ਆਪਾਂ ਗੱਲਬਾਤ ਕਰਦੇ ਹਾਂ, ਨੇਪਾਲ ਦੇ ਦੇਸ਼ ਹੈਗਾ, ਇਸ ਟਾਈਮ ਅੱਗ ਦੀ ਚੋਂਚ ਦੇ ਵਿੱਚ ਝੁਲਸ ਲਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਡਿਵੈਲਪਿੰਗ ਕੰਟਰੀ ਹੈ ਨੇਪਾਲ। ਅ, ਉਹਨਾਂ ਦੀ ਡੈਮੋਕ੍ਰੇਸੀ ਬੜੀ ਯੰਗ ਹੈ, ਹਾਲਾਂਕਿ ਮੁਲਕ ਬਹੁਤ ਪੁਰਾਣਾ ਹੈ, ਪਰ ਕੁਝ ਸਾਲ ਪਹਿਲਾਂ ਹੀ ਅਸੀਂ ਉੱਥੇ ਦੇ ਮੋਨਰਕੀ ਦਾ ਦੇਖਿਆ ਸੀ, ਕਤਲ ਹੋਇਆ ਸੀ ਔਰ ਟ੍ਰਾਂਜੀਸ਼ਨ ਟੂ ਡੈਮੋਕ੍ਰੇਸੀ ਆਈ ਅ, ਔਰ ਡੈਮੋਕ੍ਰੇਸੀ ਬੜੀ ਯੰਗ ਹੈ। ਔਰ ਉੱਥੇ ਓਲੀ ਪ੍ਰਾਈਮ ਮਿਨਿਸਟਰ ਨੇ ਔਰ ਉਹਨਾਂ ਨੇ ਅ, ਇਸ ਉਸ ਵੇਲੇ ਹੁਣ ਮੈਂ ਜਿੱਥੇ ਤੱਕ ਮੈਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਕੁਝ ਸਾਈਟਾਂ ਬੈਨ ਕਰਨ ਦੀ ਅ, ਕੋਸ਼ਿਸ਼ ਕੀਤੀ, ਜਿਸ ਕਰਕੇ ਅ, ਉੱਥੇ ਇੱਕ ਬੜੀ ਹਿੰਸਾ ਭੜਕੀ ਔਰ ਇੱਕ ਵੀਹ ਬੰਦੇ ਮਾਰੇ ਗਏ ਤੇ ਸਿਚੁਏਸ਼ਨ ਕਾਫੀ ਟੈਂਸ ਹੈ, ਪਰ ਮੈਂ ਸਮਝਦਾ ਕਿ ਜਲਦੀ ਕੰਟਰੋਲ 'ਚ ਹੋ ਜਾਏਗੀ। ਡੈਮੋ ਜਦੋਂ ਸਾਡੇ ਵੀ ਜਦੋਂ ਆਰਕਸ਼ਣ ਦੀ ਇੱਥੇ ਅ, ਭਾਰਤ ਵਿੱਚ ਵੀ ਲਹਿਰ ਚੱਲੀ ਸੀ ਐਟੀਜ਼ ਨਾਈਨਟੀਜ਼ ਵਿੱਚ, ਤੇ ਇਸ ਤਰ੍ਹਾਂ ਹੀ ਸਟੂਡੈਂਟ ਭੜਕ ਗਏ ਸਨ, ਯੂਥ ਭੜਕ ਗਿਆ ਸੀ।
ਬਿਲਕੁਲ।
ਪਰ ਹੁਣ ਦੇਖਣਾ ਹੈ ਕਿ ਗਵਰਨਮੈਂਟ ਕਿਵੇਂ ਇਹਨੂੰ ਹੈਂਡਲ ਕਰਦੀ ਹੈ ਔਰ ਕਿਵੇਂ ਨੈਗੋਸ਼ੀਏਸ਼ਨਸ ਨਾਲ ਪੀਸਫੁਲੀ ਇਹਨੂੰ।
ਕਹਿੰਦੇ ਕਿ ਗਵਰਨਮੈਂਟ ਨੂੰ ਇਵੈਕੂਏਟ ਕਰ ਲਿੱਤਾ ਗਿਆ, ਹੈਲੀਕਾਪਟਰ ਰਾਹੀਂ ਲੋਕਾਂ ਨੂੰ ਘਰਾਂ ਚੋਂ ਕੱਢ ਲਿੱਤਾ ਗਿਆ, ਜਿਹੜੇ ਐਮਐਲਏ, ਮੰਤਰੀ, ਸੰਤਰੀ ਸੀ।
ਬਿਲਕੁਲ ਕਿਉਂਕਿ ਅ, ਪਾਰਲੀਮੈਂਟ ਦੇ ਆਸ-ਪਾਸ ਘਿਰਾਵ ਹੋ ਗਿਆ ਸੀ ਔਰ ਕਾਫੀ ਉੱਥੇ ਅ, ਆਕਰੋਸ਼ ਹੋ ਗਿਆ ਸੀ, ਅ, ਪਰ ਇਹ ਡਿਵੈਲਪਿੰਗ ਸਿਚੁਏਸ਼ਨ ਹੈ, ਹਾਲੀ ਚੱਲ ਰਹੀ ਹੈ। ਔਰ ਹੁਣ ਜਿਵੇਂ ਰੀਸੈਂਟ ਖਬਰਾਂ ਵੀ ਆ ਰਹੀਆਂ ਨੇ ਕਿ ਉੱਥੇ ਦੇ ਪ੍ਰਾਈਮ ਮਿਨਿਸਟਰ ਨੇ ਵੀ ਰਿਜ਼ਾਈਨ ਕਰਤਾ ਹੈ ਔਰ ਅ, ਕਿਉਂਕਿ ਪਾਰਲੀਮੈਂਟ ਨੂੰ ਵੀ ਅੱਗ ਲਾ ਦਿੱਤੀ ਗਈ ਸੀ ਤੇ ਐਬਸੋਲੂਟਲੀ ਉਹ ਕਰ ਅ, ਜਿਹੜਾ ਇਵੈਕੂਏਟ ਤੇ ਕਰਨਾ ਹੀ ਸੀ ਤੇ ਪ੍ਰਾਈਮ ਮਿਨਿਸਟਰ ਓਲੀ ਨੇ ਵੀ ਹੁਣ ਰਿਜ਼ਾਈਨ ਕਰਤਾ ਹੈ।
ਬਿਲਕੁਲ।
ਤੇ ਦੇਖੋ, ਹੋ ਸਕਦਾ ਹੈ ਹੁਣ ਮਿਡ ਟਰਮ ਇਲੈਕਸ਼ਨ ਵੱਲ ਜਾਏ, ਦੁਬਾਰਾ ਤੋਂ ਚੁਣਾਵ ਹੋਣ ਅ, ਤੇ ਅ, ਸਾਡੇ ਨੇਬਰਿੰਗ ਕੰਟਰੀ ਹੈ ਅ, ਨੇਪਾਲ ਨਾਲ ਵੀ ਸਾਡੀਆਂ ਬਹੁਤ ਫੀਲਿੰਗਸ ਨੇ ਔਰ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਨੇਪਾਲ ਵਿੱਚ ਵੀ ਜਲਦੀ ਸ਼ਾਂਤੀ ਹੋਏ।
ਬਿਲਕੁਲ।
ਸਾਡੇ ਇੱਥੇ ਸਾਡੇ ਕਈ ਨੇਪਾਲੀ ਭੈਣ ਭਰਾ ਨੇ ਜਿਹੜੇ ਸਾਡੇ ਨਾਲ ਇੱਥੇ ਕੰਮ ਕਰਦੇ ਨੇ, ਅਸੀਂ ਬੜਾ ਕਲੋਜ਼ ਰਿਲੇਸ਼ਨਸ਼ਿਪ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਉੱਥੇ ਵੀ ਪੀਸ ਬਹਾਲ ਹੋਏ ਔਰ ਜਲਦੀ ਤੋਂ ਜਲਦੀ ਉੱਥੇ ਸਟੇਬਿਲਿਟੀ ਆਏ।
ਬਿਲਕੁਲ। ਬਿਲਕੁਲ। ਇਹ ਸੀ ਡਾਕਟਰ ਜਸਦੀਪ ਸਿੰਘ ਜੈਸੀ ਜੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਗੱਲ ਕੀਤੀ, ਪੀਐਮ ਦੇ ਪੰਜਾਬ ਦੀ ਫੇਰੀ ਤੇ ਗੱਲਬਾਤ ਕੀਤੀ, ਹੋਰ ਵੀ ਨੇਪਾਲ ਦੇ ਸਾਡੇ ਗਵਾਂਢੀ ਮੁਲਕ ਜੋ ਦੇ ਵਿੱਚ ਅੱਗਾਂ ਲੱਗੀਆਂ ਹੋਈਆਂ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ। ਦੇਖਦੇ ਰਹੋ ਅਮੇਜ਼ਿੰਗ ਟੀਵੀ, ਫਿਰ ਮਿਲਾਂਗੇ ਇੱਕ ਨਵੇਂ ਪ੍ਰੋਗਰਾਮ, ਨਵੇਂ ਐਪੀਸੋਡ ਦੇ ਨਾਲ। ਤਬ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।